ਤੇ ਪਿਛਲੇ ਦਿਨੀ ਮਹਾਰਾਸ਼ਟਰ ਦੇ ਜਿਹੜੇ CM ਹੈਗੇ ਨੇ, ਉਹਨਾਂ ਦੇ ਨਾਲ ਬਕਾਇਦਾ ਇਸ ਗਾਣੇ ਦੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉੱਤੇ ਤਸਵੀਰ ਦੇ ਵਿੱਚ ਵੀ ਲਿਖਿਆ ਹੋਇਆ ਹੈ, ਬਕਾਇਦਾ ਉਹਨਾਂ ਦੇ ਨਾਲ ਮੌਜੂਦਾ ਟਕਸਾਲ ਮੁਖੀ ਵੀ ਹੈਗੇ ਨੇ, ਬੜੀ ਸਤਿਕਾਰਯੋਗ ਹਸਤੀ ਹੈਗੇ ਨੇ। ਪਰ ਜਦੋਂ ਇਸ ਤਰ੍ਹਾਂ ਦਾ ਆਪਾਂ ਕਹਿ ਲਈਏ ਕਿ ਸਿਧਾਂਤਕ ਹਮਲੇ ਹੋ ਰਹੇ ਹੋਣ, ਸਿੱਖਾਂ ਨੂੰ ਬਕਾਇਦਾ ਹਿੰਦੂਕਰਨ ਕਰਨ ਦੇ ਲਈ ਜਾਂ ਸਿੱਖ ਗੁਰੂਆਂ ਦੀ ਸ਼ਹਾਦਤ ਨੂੰ ਰਾਸ਼ਟਰਵਾਦੀ ਸਿੱਧ ਕਰਨ ਦੇ ਲਈ ਹਿੰਦ ਦੀ ਚਾਦਰ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੋਵੇ, ਉਦੋਂ ਕੀ ਸਾਨੂੰ ਥੋੜ੍ਹੀ ਬਹੁਤੀ ਸਾਵਧਾਨੀ, ਥੋੜ੍ਹੀ ਬਹੁਤੀ ਅਸੀਂ ਇਤਿਹਾਸ ਤੋਂ ਸੇਧ ਨਹੀਂ ਲੈ ਸਕਦੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਸਮਕਾਲੀ ਕਵੀ ਹੈਗੇ ਨੇ, 52 ਕਵੀਆਂ 'ਚ ਵੀ ਆਉਂਦੇ ਨੇ, ਕਵੀ ਸੈਨਾਪਤ, ਉਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਜਿਹੜੇ ਕਹਿੰਦੇ ਨੇ ਕਿ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਕੀ ਕਹੋਗੇ ਇਸ ਦੇ ਬਾਰੇ?
ਸਿੱਖਾਂ ਨੂੰ ਹੁਣ ਉਹ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵੱਖ-ਵੱਖ ਵਿਦਵਾਨਾਂ ਨੇ ਕਿਹਾ ਵੀ ਇਹਨਾਂ ਨੂੰ ਫੌਜਾਂ ਨਾਲ ਨਹੀਂ ਜਿੱਤਿਆ ਜਾ ਸਕਦਾ। ਸੋ ਇਹ ਨਵਾਂ ਰੂਪ ਹੈ ਜਿਹੜਾ ਜੈਨੋਸਾਈਡ ਦਾ, ਇਹ ਕਲਚਰਲ ਤੇ ਆਈਡੀਓਲੋਜੀਕਲ ਜੈਨੋਸਾਈਡ ਆ। ਸੋ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦੂਤਵੀ ਵਿਚਾਰਧਾਰਾ ਅਨੁਸਾਰ ਵਿਆਖਿਆ ਦੇਣ ਦਾ ਜਿਹੜਾ ਇਹ ਨਾਪਾਕ ਕੋਸ਼ਿਸ਼ ਆ ਜਿਹੜੀ ਹੋ ਰਹੀ ਹੈਗੀ ਆ, ਸੋ ਇਹ ਸਿੱਖਾਂ ਦਾ ਸਿਧਾਂਤਕ ਅਸਿਮੀਲੇਸ਼ਨ ਆ, ਸਿਧਾਂਤਕ ਜੈਨੋਸਾਈਡ ਹੈਗਾ। ਸੋ
ਜਥੇਦਾਰ ਜਗਤਾਰ ਸਿੰਘ ਹਵਾਰਾ ਹੋਣਾ ਦੇ ਹੱਕ ਦੇ ਵਿੱਚ ਤਕਰੀਬਨ 66 ਪੰਚਾਇਤਾਂ ਨੇ ਮਤੇ ਪਾਸ ਕੀਤੇ ਨੇ ਕਿ ਉਹਨਾਂ ਨੂੰ ਜਿਹੜੀ ਹੈ ਪਰੋਲ ਦਿੱਤੀ ਜਾਵੇ, ਔਰ ਮਤੇ ਪਾਸ ਕਰਕੇ ਦਿੱਲੀ ਦੀ CM ਨੂੰ ਭੇਜੇ ਗਏ ਨੇ।
2 ਲੱਖ ਤੋਂ ਵੱਧ ਸਾਈਨ ਕਰਕੇ ਪ੍ਰੋਫੈਸਰ ਭੁੱਲਰ ਦੀ ਰਿਹਾਈ ਲਈ ਜਿਹੜਾ ਹੈਗਾ ਉਹ ਭੇਜਿਆ ਗਿਆ ਸੀਗਾ, ਪਰ ਕੋਈ ਵੀ ਅਸਰ ਨਹੀਂ ਹੋਇਆ। ਰੱਦੀ ਦੀ ਟੋਕਰੀ ਵਿੱਚ ਉਹਨਾਂ ਨੇ ਸੁੱਟ ਦਿੱਤੇ ਹੋਏ ਆ। ਸੋ ਦਿੱਲੀ ਦੇ ਮੁੱਖ ਮੰਤਰੀ ਵੀ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਕਦਮ ਚੱਕਣਗੇ ਜਿਹੜਾ ਹੋਮ ਮਿਨਿਸਟਰੀ ਤੋਂ ਅਪਰੂਵ ਹੋਵੇਗਾ। ਜਿਹੜੀ ਅਫਸਰਸ਼ਾਹੀ ਹੋਮ ਮਿਨਿਸਟਰੀ ਨੂੰ ਜਿਹੜੀ ਹੈਗੀ ਆ ਉਹ ਡੀਲ ਕਰ ਰਹੀ ਹੈਗੀ ਆ, ਉਹ ਨਹੀਂ ਚਾਹੁੰਦੀ ਵੀ ਸਿੱਖਾਂ ਦਾ ਕੋਈ ਵੀ ਕੈਦੀ ਹੈ ਜਿਹੜਾ ਰਿਹਾ ਹੋਵੇ।
ਇੱਕ ਬੰਨੇ ਜਿਹੜੇ ਐਕਸਪਰਟਸ ਹੈਗੇ ਨੇ ਉਹ ਕਹਿੰਦੇ ਕਿ ਫੌਜਾਂ ਦੇ ਨਾਲ ਸਿੱਖਾਂ ਨੂੰ ਜਿੱਤਿਆ ਨਹੀਂ ਜਾ ਸਕਦਾ, ਦੂਜੇ ਬੰਨੇ ਜਿਹੜਾ ਸਿਧਾਂਤਕ ਹਮਲਾ ਜਾਂ ਮਾਨਸਿਕ ਹਮਲਾ ਜਿਹੜਾ ਸਾਡੇ ਉੱਤੇ ਹੋ ਰਿਹਾ ਹੈ, ਉਸ ਨੂੰ ਕਿਸ ਐਂਗਲ ਤੋਂ ਆਪਾਂ ਲਵਾਂਗੇ? ਪਿਛਲੇ ਦਿਨੀ ਜੇ ਆਪਾਂ ਕਹੀਏ ਕਿ ਸਤਿੰਦਰ ਸਰਤਾਜ ਜਿਹੜੇ ਕਿ ਚੰਗੀ ਗਾਇਕੀ ਦੇ ਲਈ ਜਾਣੇ ਜਾਂਦੇ ਹੈਗੇ ਨੇ, ਉਹਨਾਂ ਦਾ ਜਿਹੜਾ ਗਾਣਾ ਆਉਂਦਾ ਹੈ ਬਕਾਇਦਾ ਹਿੰਦ ਦੀ ਚਾਦਰ ਕਹਿ ਕੇ, ਤੇ ਆਪਾਂ ਸਮੇਂ-ਸਮੇਂ ਤੇ ਕਹਿ ਲਈਏ ਕਿ ਜਿਹੜੇ ਵੀ ਲੋਕ ਇਸ ਤਰੀਕੇ ਦਾ ਪ੍ਰਚਾਰ ਕਰਦੇ ਨੇ ਜਾਂ ਤਾਂ ਉਹ ਵਿਕਟਿਮ ਨੇ ਜਾਂ ਉਹਨਾਂ ਦੇ ਸਟੇਟ ਦੇ ਨਾਲ ਕਿਤੇ ਹਿੱਤ ਜਿਹੜੇ ਨੇ ਉਹ ਜੁੜੇ ਹੋਏ ਨੇ। ਤੇ ਪਿਛਲੇ ਦਿਨੀ ਮਹਾਰਾਸ਼ਟਰ ਦੇ ਜਿਹੜੇ CM ਹੈਗੇ ਨੇ ਉਹਨਾਂ ਦੇ ਨਾਲ ਬਕਾਇਦਾ ਇਸ ਗਾਣੇ ਦੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉੱਤੇ ਤਸਵੀਰ ਦੇ ਵਿੱਚ ਵੀ ਲਿਖਿਆ ਹੋਇਆ ਹੈ, ਬਕਾਇਦਾ ਉਹਨਾਂ ਦੇ ਨਾਲ ਮੌਜੂਦਾ ਟਕਸਾਲ ਮੁਖੀ ਵੀ ਹੈਗੇ ਨੇ, ਬੜੀ ਸਤਿਕਾਰਯੋਗ ਹਸਤੀ ਹੈਗੇ ਨੇ। ਪਰ ਜਦੋਂ ਇਸ ਤਰ੍ਹਾਂ ਦਾ ਆਪਾਂ ਕਹਿ ਲਈਏ ਕਿ ਸਿਧਾਂਤਕ ਹਮਲੇ ਹੋ ਰਹੇ ਹੋਣ, ਸਿੱਖਾਂ ਨੂੰ ਬਕਾਇਦਾ ਹਿੰਦੂਕਰਨ ਕਰਨ ਦੇ ਲਈ ਜਾਂ ਸਿੱਖ ਗੁਰੂਆਂ ਦੀ ਸ਼ਹਾਦਤ ਨੂੰ ਰਾਸ਼ਟਰਵਾਦੀ ਸਿੱਧ ਕਰਨ ਦੇ ਲਈ ਹਿੰਦ ਦੀ ਚਾਦਰ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੋਵੇ, ਉਦੋਂ ਕੀ ਸਾਨੂੰ ਥੋੜ੍ਹੀ ਬਹੁਤੀ ਸਾਵਧਾਨੀ, ਥੋੜ੍ਹੀ ਬਹੁਤੀ ਅਸੀਂ ਇਤਿਹਾਸ ਤੋਂ ਸੇਧ ਨਹੀਂ ਲੈ ਸਕਦੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਸਮਕਾਲੀ ਕਵੀ ਹੈਗੇ ਨੇ, 52 ਕਵੀਆਂ 'ਚ ਵੀ ਆਉਂਦੇ ਨੇ, ਕਵੀ ਸੈਨਾਪਤ, ਉਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਜਿਹੜੇ ਕਹਿੰਦੇ ਨੇ ਕਿ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਕੀ ਕਹੋਗੇ ਇਸ ਦੇ ਬਾਰੇ?
ਹਾਂਜੀ, ਸੋ ਇਹ ਇੱਕ ਤਰ੍ਹਾਂ ਨਾਲ ਜਿਹੜਾ ਜੈਨੋਸਾਈਡ ਦਾ ਇੱਕ ਨਵਾਂ ਰੂਪ ਹੈਗਾ ਨਾ। ਸੋ ਜੈਨੋਸਾਈਡ ਦੇ ਜਿਹੜੇ ਰੂਪ ਬਾਰੇ ਆਮ ਤੌਰ ਤੇ ਗਲੋਬਲ ਹਿਸਟੋਰੀਸਿਟੀ ਵਿੱਚ ਕਾਰਜ ਹੋਇਆ ਹੈਗਾ, ਉਹ ਸਰੀਰਕ ਜਿਹੜਾ ਕਤਲੇਆਮ ਦਾ ਹੋਇਆ। ਸੋ ਜਿੰਨਾ ਵੀ ਤੁਸੀਂ ਜੈਨੋਸਾਈਡ ਬਾਰੇ ਨਾ ਲਿਟਰੇਚਰ ਪੜ੍ਹਦੇ ਹੋ, ਉਹਦੇ ਵਿੱਚ ਸਰੀਰਕ ਕਤਲੇਆਮਾਂ ਬਾਰੇ ਜਿਹੜਾ ਹੈਗਾ ਵੱਧ ਜ਼ਿਕਰ ਹੋਇਆ ਹੈਗਾ, ਪਰ ਅਸਿਮੀਲੇਸ਼ਨ ਬਾਰੇ ਜਿਹੜਾ ਹੈਗਾ ਇਹ ਬਹੁਤ ਘੱਟ ਆ।
ਜੀ। ਹੂੰ
ਜਿਹੜਾ ਤੁਸੀਂ ਅਰਮੀਨੀਅਨਸ ਦਾ ਕਤਲ ਦੇਖ ਲਓ ਹਨਾ, ਤੁਰਕੀਆਂ ਦਾ ਕਤਲ ਦੇਖ ਲਓ, ਜਾਂ ਈਵਨ ਤੁਸੀਂ ਦੇਖ ਲਓ ਵੀ ਜਿਹੜਾ ਯਹੂਦੀਆਂ ਦਾ ਵੀ ਕਤਲ ਹੈਗਾ ਨਾ, ਅਸੀਂ ਸਿਰਫ ਯਹੂਦੀਆਂ ਵਿੱਚ।
ਹੂੰ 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 ਆਪਾਂ ਜੇ ਆਪਾਂ ਇਹ ਖਿੱਤੇ 'ਚ ਆਪਾਂ ਦੇਖ ਲਈਏ ਕਿ ਬੌਧ ਧਰਮ ਦੇ ਜੈਨ ਧਰਮ ਦਾ ਉਹਨਾਂ ਦਾ ਕੀ ਹੋਇਆ। ਹੁਣ ਬੁੱਧ ਧਰਮ ਜਿਹੜਾ ਇੱਕਦਮ ਮੂਰਤੀ ਪੂਜਾ ਦੇ ਖਿਲਾਫ ਹੈ, ਉਹਨਾਂ ਦੀਆਂ ਵੱਡੀਆਂ ਵੱਡੀਆਂ ਮੂਰਤੀਆਂ ਉਹਨਾਂ ਨੇ ਐਸਟੈਬਲਿਸ਼ ਕਰ ਦਿੱਤੀਆਂ।
ਹਾਂਜੀ ਹਾਂ,
ਫਿਰ ਕੀ ਇਹ ਸਿੱਖੀ ਨੂੰ ਵੀ ਉਸੇ ਰਾਹ ਤੇ ਪਾਉਣ ਲੱਗੇ ਆ?
ਹਾਂਜੀ, 9 ਲੱਖ ਬੋਧੀ
ਜੀ।
ਨਹੀਂ, ਇਹ ਜਿਹੜਾ ਹੈਗਾ ਇਹ ਸਿਧਾਂਤਕ ਜੈਨੋਸਾਈਡ ਹੈਗਾ। ਸੋ 9 ਲੱਖ ਬੋਧੀਆਂ ਦਾ ਕਤਲ ਹੋਇਆ।
ਹੂੰ
ਸੋ 9 ਲੱਖ ਬੰਦਾ ਉਹਨਾਂ ਦਾ ਸ਼ੰਕਰਾਚਾਰੀਆ ਦੇ, ਹਿੰਦੂ ਗੁਰੂਆਂ ਦੇ ਉਹਦੇ ਤੇ ਜਿਹੜਾ ਹੈਗਾ ਉਹ ਕਹਿਣ ਤੇ ਮਾਰਿਆ ਗਿਆ ਹੈਗਾ।
ਹੂੰ ਜੀ।
ਸੋ ਇਸ ਕਰਕੇ ਉਹਨਾਂ ਦਾ ਖੋਰਾ ਖੋਜ ਮਿਟਾਇਆ ਗਿਆ। ਸਿੱਖਾਂ ਨੂੰ ਹੁਣ ਉਹ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵੱਖ-ਵੱਖ ਵਿਦਵਾਨਾਂ ਨੇ ਕਿਹਾ ਵੀ ਇਹਨਾਂ ਨੂੰ ਫੌਜਾਂ ਨਾਲ ਨਹੀਂ ਜਿੱਤਿਆ ਜਾ ਸਕਦਾ।
ਹੂੰ
ਸੋ ਇਹ ਨਵਾਂ ਰੂਪ ਹੈ ਜਿਹੜਾ ਜੈਨੋਸਾਈਡ ਦਾ, ਇਹ ਕਲਚਰਲ ਤੇ ਆਈਡੀਓਲੋਜੀਕਲ ਜੈਨੋਸਾਈਡ ਆ।
ਹੂੰ
ਸੋ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦੂਤਵੀ ਵਿਚਾਰਧਾਰਾ ਅਨੁਸਾਰ ਵਿਆਖਿਆ ਦੇਣ ਦਾ ਜਿਹੜਾ ਇਹ ਨਾਪਾਕ ਕੋਸ਼ਿਸ਼ ਆ ਜਿਹੜੀ ਹੋ ਰਹੀ ਹੈਗੀ ਆ, ਸੋ ਇਹ ਸਿੱਖਾਂ ਦਾ ਸਿਧਾਂਤਕ ਅਸਿਮੀਲੇਸ਼ਨ ਆ, ਸਿਧਾਂਤਕ ਜੈਨੋਸਾਈਡ ਹੈਗਾ। ਸੋ ਇਹਦੇ ਵਿੱਚੋਂ ਚੇਤਨ ਸਿੱਖਾਂ ਨੂੰ ਜਿਹੜਾ ਹੈਗਾ ਉਹ ਕਾਫੀ ਸੁਚੇਤ ਰਹਿਣਾ ਚਾਹੀਦਾ। ਸਿੱਖ ਵਿਦਵਾਨਾਂ ਨੂੰ ਇਸ ਜਿਹੜਾ ਸਿਧਾਂਤਕ ਜੈਨੋਸਾਈਡ ਆ ਉਹਦੇ ਬਾਰੇ ਰਿਸਰਚ ਪੇਪਰ ਤੇ ਕਿਤਾਬਾਂ ਲਿਖਣੀਆਂ ਚਾਹੀਦੀਆਂ ਨੇ। ਸੋ ਜਿਹੜੇ ਗਾਇਕ ਵਗੈਰਾ ਹੈਗੇ ਆ, ਇਹ ਆਮ ਤੌਰ ਤੇ ਸਟੇਟ ਨਾਲ ਇਹਨਾਂ ਨੂੰ ਚੱਲਣਾ ਪੈਂਦਾ ਹੈ, ਚਾਹੇ ਹਾਲਾਂਕਿ ਸਤਿੰਦਰ ਸਰਤਾਜ ਨੂੰ ਆਪਾਂ ਇੱਕ ਚੰਗਾ ਜਿਹੜਾ ਹੈਗਾ ਗਾਇਕ ਦੇ ਤੌਰ ਤੇ, ਇੱਕ ਸ਼ਾਂਤ ਗਾਇਕ ਦੇ ਤੌਰ ਤੇ ਮੰਨਦੇ ਹੈਗੇ ਆ, ਜਿਹਦੀਆਂ ਕਾਫੀ ਸਾਰੀਆਂ ਵਧੀਆ ਗਾਇਕੀ ਦੀਆਂ ਉਹ ਨੇ, ਪਰ ਇਹਦੇ ਬਾਵਜੂਦ ਵੀ ਜੇ ਉਹ ਇਸ ਚੱਕਰਵਿਊਹ ਵਿੱਚ ਫਸਿਆ ਹੈਗਾ ਤਾਂ ਅਸੀਂ ਸਮਝਦੇ ਹਾਂ ਵੀ ਉਹਦੀ ਗਲਤੀ ਵੀ ਆ, ਉਹਦੀ ਸਿਧਾਂਤਕ ਕਚਿਆਈ ਵੀ ਹੈਗੀ ਆ, ਹਨਾ।
ਹੂੰ ਜੀ।
ਸੋ ਸਾਨੂੰ ਇਹਨਾਂ ਲੋਕਾਂ ਨੂੰ ਫਿਰ ਰੋਲ ਮਾਡਲ ਨਹੀਂ ਮੰਨਣਾ ਚਾਹੀਦਾ।
ਹੂੰ
ਸੋ ਆਪਾਂ ਆਪਣੇ ਗੁਰੂ ਸਾਹਿਬ ਵੱਲੋਂ ਦਰਸਾਇਆ ਹੋਇਆ ਜਿਹੜਾ ਹੈਗਾ ਵੀ ਤੀਜਾ ਪੰਥ ਚੱਲਿਆ ਹੈਗਾ ਜਿਹੜਾ ਵੱਖਰਾ ਤੇ ਨਿਆਰਾ ਹੈ, ਤੇ ਗੁਰੂ ਸਾਹਿਬ ਨੇ ਕਿਸੇ ਹਿੰਦ ਲਈ ਜਿਹੜਾ ਹੈਗਾ ਉਹ ਸ਼ਹਾਦਤ ਨਹੀਂ ਦਿੱਤੀ, ਗੁਰੂ ਸਾਹਿਬ ਨੇ ਵਿਚਾਰਾਂ ਦੀ ਆਜ਼ਾਦੀ ਲਈ ਸ਼ਹਾਦਤ ਦਿੱਤੀ ਹੈਗੀ ਆ।
ਹੂੰ ਜੀ। ਹੂੰ
ਉਹਦੇ ਵਿੱਚੋਂ ਤੁਸੀਂ ਦੇਖੋ ਵੀ ਔਰੰਗਜ਼ੇਬ ਚਾਹੁੰਦਾ ਸੀਗਾ ਵੀ ਜਿਹੜੇ ਵਿਚਾਰਾਂ ਨੂੰ ਅਸੀਂ ਪ੍ਰਣਾਏ ਹੋਏ ਆ ਸਿਰਫ ਉਹਨਾਂ ਦਾ ਹੀ ਬੋਲਬਾਲਾ ਹੋਵੇ, ਉਹ ਸਿਰਫ ਇੱਕ ਧਰਮ ਦੇ ਵਿਚਾਰਾਂ ਦਾ ਬੋਲਬਾਲਾ ਚਾਹੁੰਦਾ ਸੀ।
ਹੂੰ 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 ਜੀ ਜੀ।
ਹਿੰਦੂ ਧਰਮ ਨਾਲ ਲੱਖ ਮਤਭੇਦਾਂ ਦੇ ਬਾਵਜੂਦ ਗੁਰੂ ਸਾਹਿਬ ਨੇ ਸਮੇਂ ਦੀ ਸਰਕਾਰ ਨੂੰ ਚੁਣੌਤੀ ਦਿੱਤੀ ਵੀ ਤੁਸੀਂ ਇੱਕ ਵਿਚਾਰ ਨਹੀਂ ਥੋਪ ਸਕਦੇ ਕਿਸੇ ਤੇ।
ਹੂੰ
ਇਹ ਜਿਹੜਾ ਇਹ ਖਿੱਤਾ ਹੈਗਾ ਇਹ ਵੱਖ-ਵੱਖ ਧਰਮਾਂ ਤੇ ਵੱਖ-ਵੱਖ ਕੌਮਾਂ ਦਾ ਖਿੱਤਾ ਹੈ।
ਜੀ ਜੀ। ਹੂੰ
ਸੋ ਜਿਹਦੇ ਵਿੱਚ ਸਾਰਿਆਂ ਧਰਮਾਂ ਤੇ ਸਾਰੀਆਂ ਕੌਮਾਂ ਨੂੰ ਆਪਣੇ ਵਿਚਾਰ ਸਿਰ ਚੁੱਕ ਕੇ ਮਾਣ ਨਾਲ ਰੱਖਣ ਦਾ, ਉਹਨਾਂ ਨੂੰ ਪ੍ਰੋਪੇਗੇਟ ਕਰਨ ਦਾ ਤੇ ਉਹਨਾਂ ਤੇ ਪਹਿਰਾ ਦੇਣ ਦਾ ਜਿਹੜਾ ਉਹ ਇੱਕ ਹੱਕ ਹੈਗਾ। ਸੋ ਮਨੁੱਖਤਾ ਦੇ ਉਸ ਡੈਮੋਕ੍ਰੈਟਿਕ ਹੱਕ ਦੀ ਪ੍ਰਾਪਤੀ ਲਈ, ਉਸ ਸਿਧਾਂਤਕ ਅਤੇ ਰੂਹਾਨੀ ਹੱਕ ਦੀ ਪ੍ਰਾਪਤੀ ਲਈ ਗੁਰੂ ਸਾਹਿਬ ਨੇ ਜਿਹੜਾ ਹੈਗਾ ਜ਼ਾਲਮਾਂ ਦੇ ਖਿਲਾਫ ਦਿੱਤੀ, ਉਹਦੇ ਵਿੱਚ ਸ਼ਹਾਦਤ ਦਿੱਤੀ ਆ।
ਜੀ। ਹੂੰ
ਸੋ ਜੇ ਉਸ ਵੇਲੇ ਜ਼ੁਲਮ ਕਰਨ ਵਾਲੇ ਹਿੰਦੂ ਹੁੰਦੇ ਅਤੇ ਜ਼ੁਲਮ ਸਹਿਣ ਵਾਲੇ ਮੁਸਲਮਾਨ ਹੁੰਦੇ ਤਾਂ ਵੀ ਗੁਰੂ ਸਾਹਿਬ ਨੇ ਸ਼ਹਾਦਤ ਦੇਣੀ ਸੀ। ਜੇ ਹਿੰਦੂ ਜਬਰੀ ਮੁਸਲਮਾਨਾਂ ਦਾ ਜਿਹੜਾ ਹੈਗਾ ਤਾਂ ਧਰਮ ਪਰਿਵਰਤਨ ਕਰਵਾ ਰਹੇ ਹੁੰਦੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਵੀ ਤੁਹਾਨੂੰ ਖੜੇ ਦਿਸਦੇ। ਸੋ ਇਹ ਜਿਹੜਾ ਹੈਗਾ ਉਹਨੂੰ ਹਿੰਦੂ ਨਜ਼ਰੀਏ ਤੋਂ ਪੇਸ਼ ਕਰਨਾ ਹੈਗਾ, ਇਹ ਸਿੱਖਾਂ ਦੇ ਜਿਹੜਾ ਸਿਧਾਂਤਕ ਐਥਨੋਸਾਈਡ ਕਹਿੰਦੇ ਆ ਇਹਨੂੰ ਵਿਦਵਤਾ ਦੀ ਭਾਸ਼ਾ ਵਿੱਚ, ਇਹ ਐਥਨੋਸਾਈਡ ਹੈ। ਸੋ ਸਿੱਖਾਂ ਨੂੰ ਇਸ ਬਾਰੇ ਸੁਚੇਤ ਰਹਿਣ ਦੀ ਜਿਹੜੀ ਬਹੁਤ ਜ਼ਰੂਰਤ ਹੈ।
ਜੀ ਬਿਲਕੁਲ ਜੀ, ਔਰ ਖਾਸ ਕਰਕੇ ਜਦੋਂ ਆਪਾਂ ਕਹਿ ਲਈਏ ਕਿ ਸਤਿਕਾਰਤ ਹਸਤੀਆਂ ਜਦੋਂ ਨਾਲ ਮੌਜੂਦ ਹੁੰਦੀਆਂ ਨੇ, ਜਿੱਦਾਂ ਬਾਬਾ ਜੀ ਵੀ ਬਹੁਤ ਸਤਿਕਾਰਤ ਹੈਗੇ ਨੇ, ਜੇ ਉੱਦਾਂ ਦੀਆਂ ਹਸਤੀਆਂ ਨਾਲ ਖੜੀਆਂ ਹੋਣਗੀਆਂ ਤੇ ਫਿਰ ਉਹ ਚੀਜ਼ ਨੂੰ ਇੱਕ ਤਰੀਕੇ ਦੀ ਮੋਹਰ ਜਿਹੜੀ ਲੱਗਦੀ ਹੈਗੀ ਆ। ਜ਼ਰੂਰ ਇਹਦੇ ਉੱਤੇ ਜਿਹੜੀ ਹੈ ਵਿਚਾਰ ਚਰਚਾ ਜਿਹੜੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਅਸਿਮੀਲੇਸ਼ਨ ਦੀ ਇੱਕ ਪ੍ਰੋਜੈਕਟ ਜਿਹੜਾ ਹੈ ਚਲਾਇਆ ਜਾ ਰਿਹਾ ਹੈ, ਉਸ ਤਰੀਕੇ ਦੇ ਨਾਲ ਜਿਹੜਾ ਹੈ ਗੁਰੂ ਸਾਹਿਬ ਨੂੰ ਪੇਸ਼ ਕਰਨਾ, ਜਦੋਂ ਆਪਾਂ ਕਹਿ ਲੈਂਦੇ ਹਾਂ ਕਿ ਪ੍ਰੈਕਟੀਕਲ ਤੌਰ ਤੇ ਕੋਈ ਵੀ ਮਸਲਾ ਚਾਹੇ ਉਹ ਸਿੱਖਾਂ ਦਾ ਹੋਵੇ ਚਾਹੇ ਪੰਜਾਬ ਦਾ ਹੋਵੇ, ਉਹ ਮੰਨਿਆ ਨਹੀਂ ਜਾਂਦਾ। ਫਿਰ ਇਸ ਤਰੀਕੇ ਦੇ ਢਕਵੰਚ ਕਰਨੇ ਕਿ ਅਸੀਂ ਤੇ ਜੀ ਦੇਖੋ ਮਨਾਉਂਦੇ ਹੈਗੇ ਆ, ਗੁਰੂ ਸਾਹਿਬ ਦੇ ਪੁਰਬ ਮਨਾਉਂਦੇ ਆ, ਤੇ ਫਿਰ ਉਹਨਾਂ ਪੁਰਬ ਮਨਾਉਣ ਦਾ ਕੀ ਫਾਇਦਾ ਜਦੋਂ ਗੁਰੂ ਸਾਹਿਬ ਦਾ ਆਪਾਂ ਕਹਿ ਲਈਏ ਕਿ ਗੁਰੂ ਸਾਹਿਬ ਦਾ ਜਿਹੜਾ ਮੌਜੂਦਾ ਜਿਹੜਾ ਸਿਧਾਂਤ ਹੈਗਾ ਜਾਂ ਸਿੱਖ ਜਿਹੜੇ ਹੈਗੇ ਨੇ ਉਹ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ। ਤੇ ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਚੱਲਦੇ ਹੈਗੇ ਆ। ਜਥੇਦਾਰ ਜਗਤਾਰ ਸਿੰਘ ਹਵਾਰਾ ਹੋਣਾਂ ਦੇ ਹੱਕ ਦੇ ਵਿੱਚ ਤਕਰੀਬਨ 66 ਪੰਚਾਇਤਾਂ ਨੇ ਮਤੇ ਪਾਸ ਕੀਤੇ ਨੇ ਕਿ ਉਹਨਾਂ ਨੂੰ ਜਿਹੜੀ ਹੈ ਪਰੋਲ ਦਿੱਤੀ ਜਾਵੇ, ਔਰ ਮਤੇ ਪਾਸ ਕਰਕੇ ਦਿੱਲੀ ਦੀ CM ਨੂੰ ਭੇਜੇ ਗਏ ਨੇ। ਕੀ ਦੇਖਦੇ ਹੋ, ਕੀ ਇਸ ਦੇ ਨਾਲ ਇਹਨਾਂ ਮਤਿਆਂ ਦੇ ਨਾਲ ਕੋਈ ਫਰਕ ਪਵੇਗਾ? ਕਿਉਂਕਿ ਜਦੋਂ ਉਸ ਇਲਾਕੇ ਦੀਆਂ ਪੰਚਾਇਤਾਂ ਕਹਿ ਰਹੀਆਂ ਨੇ ਕਿ ਅਸੀਂ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ, ਤੇ ਫਿਰ ਕੀ ਇੱਕ ਆਪਾਂ ਕਹਿ ਲਈਏ ਕਿ ਬਜ਼ੁਰਗ ਮਾਤਾ ਨੂੰ ਮਿਲਣ ਦੇ ਲਈ ਪਰੋਲ ਨਹੀਂ ਦਿੱਤੀ ਜਾਣੀ ਚਾਹੀਦੀ?
ਹਾਂਜੀ, ਇਹਦੇ ਹੁਣ ਜਿਹੜੇ ਇਹ ਤਾਂ ਤੁਸੀਂ ਪਹਿਲੇ ਸਵਾਲ ਦੇ ਜਵਾਬ 'ਚ ਇੱਕ ਗੱਲ ਕੀਤੀ ਹੈਗੀ ਆ ਵੀ ਪੁਰਬ ਮਨਾ ਲੈਂਦੇ ਆ ਔਰ ਪੁਰਬ ਮਨਾ ਕੇ ਇਹ ਦੱਸਣ ਦਾ ਯਤਨ ਕਰਦੇ ਵੀ ਅਸੀਂ ਗੁਰੂਆਂ ਦੇ ਨੇੜੇ ਹੈਗੇ ਆ, ਵੀ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਆ, ਪਰ ਗੁਰੂਆਂ ਦੇ ਸਿੱਖਾਂ ਨੂੰ ਜਿਹੜਾ ਹੈਗਾ ਉਸੇ ਤਰ੍ਹਾਂ ਬੰਦੀ ਬਣਾ ਕੇ ਰੱਖਦੇ ਆ, ਜਿਸ ਤਰ੍ਹਾਂ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਨੂੰ ਬਣਾਇਆ ਸੀ ਤੇ ਔਰੰਗਜ਼ੇਬ ਨੇ ਜਿਹੜਾ ਹੈਗਾ ਨੌਵੇਂ ਪਾਤਸ਼ਾਹ ਨੂੰ ਬਣਾਇਆ ਸੀ। ਸੋ ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਫਰਕ ਕੀ ਹੋਇਆ? ਸਿਰਫ ਟਕਵੰਜ ਕਰ ਲੈਣੇ, ਜਿਹੜਾ ਤੁਸੀਂ ਕਿਹਾ ਵੀ ਸਿਰਫ ਟਕਵੰਜ ਕਰਦੇ ਹੈਗੇ, ਸੋ ਉਹਨਾਂ ਤੇ ਕੋਈ ਵੀ ਅਸਰ ਨਹੀਂ ਹੋਵੇਗਾ। 2 ਲੱਖ ਤੋਂ ਵੱਧ ਸਾਈਨ ਕਰਕੇ ਪ੍ਰੋਫੈਸਰ ਭੁੱਲਰ ਦੀ ਰਿਹਾਈ ਲਈ ਜਿਹੜਾ ਹੈਗਾ ਉਹ ਭੇਜਿਆ ਗਿਆ ਸੀਗਾ, ਪਰ ਕੋਈ ਵੀ ਅਸਰ ਨਹੀਂ ਹੋਇਆ। ਰੱਦੀ ਦੀ ਟੋਕਰੀ ਵਿੱਚ ਉਹਨਾਂ ਨੇ ਸੁੱਟ ਦਿੱਤੇ ਹੋਏ ਆ। ਸੋ ਦਿੱਲੀ ਦੇ ਮੁੱਖ ਮੰਤਰੀ ਵੀ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਕਦਮ ਚੱਕਣਗੇ ਜਿਹੜਾ ਹੋਮ ਮਿਨਿਸਟਰੀ ਤੋਂ ਅਪਰੂਵ ਹੋਵੇਗਾ। ਜਿਹੜੀ ਅਫਸਰਸ਼ਾਹੀ ਹੋਮ ਮਿਨਿਸਟਰੀ ਨੂੰ ਜਿਹੜੀ ਹੈਗੀ ਆ ਉਹ ਡੀਲ ਕਰ ਰਹੀ ਹੈਗੀ ਆ, ਉਹ ਨਹੀਂ ਚਾਹੁੰਦੀ ਵੀ ਸਿੱਖਾਂ ਦਾ ਕੋਈ ਵੀ ਕੈਦੀ ਹੈ ਜਿਹੜਾ ਰਿਹਾ ਹੋਵੇ। ਸੋ ਸਾਨੂੰ ਨਹੀਂ ਲੱਗਦਾ ਵੀ ਜਿਹੜੀਆਂ ਇਹ ਹਾਲਾਂਕਿ ਡੈਮੋਕ੍ਰੈਟਿਕ ਪ੍ਰੋਸੈਸ ਆ, ਪੰਚਾਇਤਾਂ ਡੈਮੋਕ੍ਰੈਟਿਕਲੀ ਚੁਣੀਆਂ ਹੋਈਆਂ ਨੇ, ਉਹਨਾਂ ਨੇ ਇੱਕ ਡੈਮੋਕ੍ਰੈਟਿਕ ਸੈਟਅਪ ਵਿੱਚ ਰਹਿੰਦਿਆਂ ਹੋਇਆਂ ਜਿਹੜੇ ਇਹ ਮਤੇ ਪਾ ਕੇ ਸਰਕਾਰ ਨੂੰ ਭੇਜੇ ਆ। ਸੋ it means ਉਹ ਡੈਮੋਕ੍ਰੇਸੀ ਦਾ ਵੀ ਕੋਈ ਸਤਿਕਾਰ ਨਹੀਂ ਕਰਦੇ ਉਹ ਲੋਕ ਜਿਹੜੇ ਭਾਈ ਹਵਾਰਾ ਨੂੰ ਬੰਦੀ ਬਣਾ ਕੇ ਬੈਠੇ ਹੋਏ ਨੇ। ਸੋ ਸਾਨੂੰ ਲੱਗਦਾ ਵੀ ਕੋਈ ਅਸਰ ਨਹੀਂ ਹੋਵੇਗਾ, ਕੋਈ ਪਰੋਲ ਨਹੀਂ ਮਿਲੇਗੀ। ਇਹ ਤਾਂ ਸਿਰਸੇ ਵਾਲੇ ਨੂੰ ਪਰੋਲ ਆ ਦੇਣ ਦੇ ਜਿਹੜੇ ਉਤਾਵਲੇ ਨੇ, ਉਹ ਤਾਂ ਹਲੇ ਪੁੱਛਣਗੇ ਵੀ ਕਦੋਂ ਖਤਮ ਹੋਣੀ ਆ, ਅਸੀਂ ਦੁਬਾਰੇ ਤੁਹਾਡੇ ਫਾਰਮ ਭਰ ਦਈਏ ਤੇ ਤੁਸੀਂ ਵਾਪਸ ਬਾਹਰ ਆ ਜਾਓ। ਸੋ ਸਿੱਖਾਂ ਨੂੰ ਇਸ ਸਿਸਟਮ ਤੋਂ ਜਿਹੜਾ ਹੈਗਾ ਕੋਈ ਵੀ ਇਨਸਾਫ ਦੀ ਉਮੀਦ ਆ ਜਿਹੜੀ ਨਹੀਂ ਕਰਨੀ ਚਾਹੀਦੀ। ਸੋ ਹਾਂ, ਆਪਣੇ ਡੈਮੋਕ੍ਰੈਟਿਕ ਹੱਕ ਨੂੰ ਵਰਤੋ ਤਾਂ ਕਿ ਇਹ ਸਿਸਟਮ ਐਕਸਪੋਜ਼ ਹੁੰਦਾ ਰਹੇ। ਜਿੰਨਾ ਇਹ ਸਿਸਟਮ ਐਕਸਪੋਜ਼ ਹੋਊਗਾ, ਉਨੀ ਸਿੱਖਾਂ ਵਿੱਚ ਇਹ ਚੇਤਨਤਾ ਆਏਗੀ ਵੀ ਇਸ ਸਿਸਟਮ ਤੇ ਸਾਨੂੰ ਕੋਈ ਆਸ ਨਹੀਂ ਰੱਖਣੀ ਚਾਹੀਦੀ ਤੇ ਆਪਣਾ ਜਿਹੜਾ ਹੈਗਾ ਉਹ ਵੱਧ ਅਧਿਕਾਰਾਂ ਦਾ ਜਿਹੜਾ ਸੰਘਰਸ਼ ਹੈਗਾ, ਉਹਨੂੰ ਅੱਗੇ ਵਧਾਉਣਾ ਚਾਹੀਦਾ।
ਜੀ ਬਿਲਕੁਲ ਜੀ। ਗੱਲ ਤੁਸੀਂ ਕੀਤੀ ਹੈਗੀ, ਸੌਦਾ ਸਾਧ ਦੀ ਗੱਲ ਕੀਤੀ, ਉਹ ਤਾਂ ਜਿੱਦਾਂ ਦੇ ਬਹਾਨੇ ਪਰੋਲ ਦੇ ਵਿੱਚ ਹੁੰਦੇ ਨੇ, ਜਨਮ ਦਿਨ ਲਈ ਪਰੋਲ, ਖੇਤੀ ਦੇਖਣੀ ਆ ਉਹਦੇ ਲਈ ਪਰੋਲ, ਇਦਾਂ ਦੀ ਆਪਾਂ ਕਹਿ ਲਈਏ ਕਿ ਲੰਮਾ ਸਮਾਂ, ਤਕਰੀਬਨ ਸਾਲ ਤੋਂ ਸਾਰੀਆਂ ਪਰੋਲਸ ਕਾਊਂਟ ਕਰ ਲਈਏ ਤੇ ਇੱਕ ਸਾਲ ਤੋਂ ਵੱਧ ਦਾ ਸਮਾਂ ਬਣਦਾ ਹੈ ਜਿਹੜਾ ਉਹ ਆਲਰੇਡੀ ਸ਼ਖਸ ਜਿਹੜਾ ਹੈ ਬਾਹਰ ਗੁਜ਼ਾਰ ਚੁੱਕਾ ਹੈਗਾ ਹੈ। ਬਾਕੀ ਜਿੱਦਾਂ ਤੁਸੀਂ ਕਿਹਾ ਕਿ ਸਿਸਟਮ ਜਿਹੜਾ ਹੈ ਉਹ ਪਤਾ ਲੱਗਦਾ ਹੈ ਕਿ ਕਿਹੋ ਜਿਹਾ ਸਿਸਟਮ ਚੱਲਦਾ ਹੈਗਾ ਕਿ ਇੱਕ ਬੰਨੇ ਜਿਹੜਾ ਹੈ ਇੱਕ ਬਜ਼ੁਰਗ ਮਾਤਾ ਜਿਹੜੀ ਬਿਮਾਰ ਹੈਗੀ ਹੈ, ਉਹਨੂੰ ਜਿਹੜਾ ਹੈ ਮਿਲਣ ਦੇ ਲਈ ਪਰੋਲ ਜਿਹੜੀ ਨਹੀਂ ਦਿੱਤੀ ਜਾ ਰਹੀ। ਈਵਨ ਕਿ ਜੇ 66 ਪੰਚਾਇਤਾਂ ਸੰਵਿਧਾਨਿਕ ਤੌਰ ਤੇ ਉਸੇ ਸੰਵਿਧਾਨ ਦੇ ਅਧੀਨ ਹੀ ਆਉਂਦੀਆਂ ਨੇ, ਜੇ ਉਹ ਜ਼ਿੰਮੇਵਾਰੀ ਚੱਕਦੀਆਂ ਨੇ ਤੇ ਫਿਰ ਆਪਾਂ ਕਹਿ ਸਕਦੇ ਹਾਂ ਨਾ ਤਾਂ ਕੋਈ ਸੁਸਾਇਟੀ ਨੂੰ ਖਤਰਾ, ਨਾ ਸਮਾਜ ਨੂੰ ਖਤਰਾ, ਇਸ ਤਰ੍ਹਾਂ ਦੀਆਂ ਗੱਲਾਂ ਤੇ ਜਿਹੜੀਆਂ ਪਾਸੇ ਰਹਿ ਜਾਂਦੀਆਂ ਨੇ।